ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹ 24 ਚੇਤ ਦੀ ਲਿਖਤ ਹਰ ਸੰਗਤ ਜੀਓ ਲੰਬੀ ਕਰਕੇ, ਇਸ ਕਰਕੇ ਤੀਜੇ ਪਾਰਟ ਦੇ ਵਿੱਚ ਇਸ ਨੂੰ ਆਪਾਂ ਕਵਰ ਕਰਾਂਗੇ। ਹੁਣ ਅੱਗੇ ਹਰ ਬਾਣੀ ਥੋੜ੍ਹੀ ਹੈ। ਭਗਤੋ ਜਾਂ ਭਗਵਾਨ ਦੇ ਨਾਲ ਲੱਗੀ ਰਹਿ ਜਾਣੀ ਯਾਰੀ, ਜਾਂ ਨਾਤੇ ਜਾਣੇ ਤੁੜਾਈਆ। ਇਹ ਖੇਲ ਅਜਬ ਨਿਆਰੀ, ਨਿਰਾਕਾਰ ਹੋ ਕੇ ਦੇਣੀ ਕਰਾਈਆ। ਕੂੜੀ ਕਿਰਿਆ ਦੀ ਰਹਿਣ ਨਹੀਂ ਦੇਣੀ ਵਿੱਚ ਬਿਮਾਰੀ। ਇਹ ਬਿਮਾਰੀ ਨਹੀਂ ਮੈਂ ਰਹਿਣ ਦੇਣੀ। ਕਿਹੜੀ? ਬਾਹਰੋਂ ਨਿਰਮਲ ਅੰਦਰੋਂ ਨਿਰਮਲ ਦੇਣੇ ਬਣਾਈਆ। ਜੇ ਪਸੰਦ ਆਵੇ ਤੇ ਫੇਰ ਰੱਖਿਓ ਮੇਰੇ ਨਾਲ ਯਾਰੀ। ਮੇਰੇ ਨਾਲ ਯਾਰੀ, ਮੇਰੇ ਨਾਲ। ਉਹ ਭਗਵਾਨ ਉਸ ਦਿਨ ਆਪਣੇ ਬਾਰੇ ਗੱਲ ਕਰ ਰਹੇ ਸੀ, ਮੇਰੇ ਨਾਲ ਯਾਰੀ ਰੱਖਿਓ ਜੇ ਪਸੰਦ ਆਵੇਗੀ ਤਾਂ। ਝੂਠੇ ਯਾਰਾਨੇ ਦੀ ਲੋੜ ਰਹੇ ਨਾ ਰਾਈਆ। ਝੂਠੀ ਯਾਰੀ ਨਾ ਕਿਤੇ ਲਾਇਓ। ਮੈਂ ਫਿਰਨਾ ਬਣ ਕੇ ਵੱਡ ਸੰਸਾਰੀ, ਸਵਾਦਾਨ ਸਾਰੇ ਦੇਣੇ ਕਰਾਈਆ। ਪੂਰਨ ਨਾ ਸਮਝਿਓ ਕਿਤੇ ਉਹਨੂੰ ਪੂਰਨ ਹੀ ਕਹੀ ਜਾਈਏ ਜਾਂ ਬੰਦਾ ਹੀ ਕਹੀ ਜਾਈਏ, ਉਹਨੂੰ ਸਿੱਖ ਹੀ ਕਹੀ ਜਾਈਏ। ਪੂਰਨ ਨਾ ਸਮਝਿਓ, ਪੂਰਨ ਜੋਤ ਨਿਰੰਕਾਰੀ, ਧੁਰ ਦਾ ਹੁਕਮ ਇੱਕ ਵਰਤਾਈਆ। ਇਹ ਧੁਰ ਦਾ ਹੁਕਮ ਵਰਤਾਇਆ, ਕਿਤੇ ਪੂਰਨ ਨਾ ਸਮਝ ਲਈਏ। ਕੀ ਸਮਝਣਾ? ਪੂਰਨ ਜੋਤ ਨਿਰੰਕਾਰੀ। ਸ਼ਬਦ ਸੰਦੇਸ਼ਾ ਕਰੇ ਖਬਰਦਾਰੀ। ਸੱਚ ਸੰਦੇਸ਼ਾ ਕੀ ਕਰ ਰਿਹਾ? ਖਬਰਦਾਰੀ ਕਰ ਰਿਹਾ। ਬੇਖਬਰਾਂ ਖਬਰ ਪਹੁੰਚਾਈ ਹੈ। ਜਿਹੜੇ ਬੇਖਬਰ ਨਾ, ਅੱਜ ਵੀ ਕੁਝ ਬੇਖਬਰ ਹੈਗੇ ਆ, ਜਿਹੜੇ ਕਹਿੰਦੇ ਕਿ ਪੂਰਨ ਪ੍ਰਭੂ ਨਹੀਂ ਹੈ, ਉਹ ਆਪਣੇ ਹੀ ਦਿਮਾਗ ਦੇ ਨਾਲ ਚੱਲੀ ਜਾ ਰਹੇ ਆ। ਆਪਣੇ ਹੀ ਦਿਮਾਗ ਦੇ ਨਾਲ ਇੱਕ ਨੂੰ ਅਕਾਲ ਪੁਰਖ ਤੇ ਇੱਕ ਨੂੰ ਬੰਦਾ ਬਣਾ ਕੇ, ਸਿੱਖ ਬਣਾ ਕੇ ਤੁਰੀ ਜਾਂਦੇ ਆ। ਉਹ ਆਪਣੀ ਅਕਲ ਦੇ ਨਾਲ ਚੱਲੇ ਹੋਏ ਆ। ਬਟ ਲਿਖਤ ਕੀ ਕਹਿੰਦੀ ਹੈ? ਪੂਰਨ ਨਾ ਕਦੇ ਸਮਝ ਲਿਓ। ਕੀ ਸਮਝਣਾ? ਪੂਰਨ ਜੋਤ ਨਿਰੰਕਾਰੀ। 24 ਚੇਤ ਕਹੇ ਮੈਂ ਖੁਸ਼ੀ ਹੋਵਾਂ ਵੇਖ ਵੇਖ ਕੇ ਸੰਮਤ, ਸਮਾਂ ਸਮਾਂ ਰਿਹਾ ਬਦਲਾਈਆ। ਸ਼ਹਿਨਸ਼ਾਹ ਸੰਮਤ ਸ਼ਹਿਨਸ਼ਾਹ ਨੇ ਜੋ ਲਾਇਆ ਹੈ, 24 ਚੇਤ ਕਹਿੰਦਾ ਮੈਂ ਬੜਾ ਖੁਸ਼ ਹੋ ਰਿਹਾ ਵੇਖ ਵੇਖ ਕੇ। ਲੇਖਾ ਮੁੱਕਿਆ ਬ੍ਰਾਹਮਣ ਪੰਡਤ, ਪੰਜ ਤੱਤ ਦਿੱਤੀ ਵਡਿਆਈ ਹੈ। ਉਹ ਫਿਰ ਲੇਖਾ ਮੁਕਾਇਆ ਨਾ ਬ੍ਰਾਹਮਣ ਦਾ, ਪੰਜ ਤੱਤ ਮਿਲੀ ਵਡਿਆਈ ਆ। ਨਵੀਂ ਚੜ੍ਹ ਗਈ ਰੰਗਤ, ਬਖਸ਼ੇ ਸੱਚ ਸ਼ਰਨਾਈਆ। ਨਵੀਂ ਰੰਗਤ ਚੜ੍ਹੀ ਔਰ ਰੰਗਤ ਬਖਸ਼ੇ ਸੱਚ ਸ਼ਰਨਾਈਆ। ਪਿਆਰੀ ਲੱਗੀ ਸੰਗਤ, ਗੁਰਮੁਖ ਜੋੜ ਜੁੜਾਈਆ। ਇਹ ਕੌਣ ਕਹਿ ਰਿਹਾ? 24 ਚੇਤ ਕਹਿੰਦਾ ਮੈਨੂੰ ਬੜਾ ਅੱਛਾ ਲੱਗ ਰਿਹਾ। ਕੀ ਦੱਸਿਆ? ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਮਿਹਰ ਨਜ਼ਰ ਨਾਲ ਤਰਾਈਆ। ਮਿਹਰ ਨਜ਼ਰ ਨਾਲ ਤਾਰ ਰਿਹਾ ਪਰਮਾਤਮਾ। 24 ਚੇਤ ਕਹੇ ਗੁਰਮੁਖ ਜਾਏ ਨਾ ਕੋਈ ਉਦਾਸ, ਮੇਰੀ ਨਿਸ਼ਾਨੀ ਝੋਲੀ ਦੇਣੀ ਪਾਈਆ।
ਇੱਕ ਸੁਣਾਉਣੀ ਗਾਥ ਧੁਰ ਦਾ ਹੁਕਮ ਦ੍ਰਿੜਾਈਆ। ਕੀ ਹੁਕਮ, ਕਿਹੜੀ ਗਾਥ ਸੁਣਾਉਣੀ ਹੈ? ਬੱਚਿਓ ਸਾਚੀ ਸਿੱਖ ਲੋ ਜਾਂਚ, ਬੱਚਿਓ ਸਾਚੀ ਸਿੱਖ ਲੋ ਜਾਂਚ, ਨਿੱਕਿਆਂ ਵੱਡਿਆਂ ਦੇ ਪੜ੍ਹਾਈਆ। ਸਭ ਨੂੰ ਇਹ ਪੜ੍ਹਾਈ ਸਮਝਾਈ ਹੈ ਮੇਰੇ ਸਾਹਿਬ ਸੁਲਤਾਨ ਨੇ। ਜੇ ਪੁਰਖ ਕਾਲ ਨੂੰ ਸਮਝੋ ਬਾਪ, ਭਾਈ ਭੈਣ ਸਾਰੇ ਨਜ਼ਰੀ ਆਈਆ। ਜੇ ਪੁਰਖ ਕਾਲ ਨੂੰ ਕੀ ਸਮਝ ਲਓ? ਬਾਪ। ਕਿਸੇ ਨਾ ਕਿਸੇ ਨੂੰ ਬਾਪ ਸਮਝ ਲਓ। ਜੇ ਸਮਝੇ ਹੋਵੀਏ ਤਾਂ ਸੰਗਤ ਨਾਲ ਸਾਡਾ ਪਿਆਰ ਹੋ ਜਾਵੇ। ਅਸੀਂ ਪੁਰਖ ਕਾਲ ਨੂੰ ਪੁਰਖ ਕਾਲ ਅੰਦਰੋਂ ਹੀ ਨਹੀਂ ਮੰਨਿਆ, ਬਾਹਰੋਂ ਤਾਂ ਬਥੇਰੇ ਮੰਨ ਬੈਠੇ ਆ। ਜੇ ਅੰਦਰੋਂ ਜਿਸ ਦਿਨ ਮੰਨ ਲਾਂਗੇ ਤਾਂ ਸਾਰੇ ਭੈਣ ਭਾਈ ਨਜ਼ਰ ਆਉਣਗੇ। ਹਰ ਸੰਗਤ ਵਿੱਚ ਪ੍ਰੇਮ ਸਭ ਦਾ, ਸੱਜਣ ਦੇ ਸਭ ਦਾ ਸਾਕ, ਸੰਬੰਧੀ ਦਿੱਤਾ ਬਣਾਈਆ। ਸੰਬੰਧੀ ਦਿੱਤਾ ਬਣਾਈਆ। ਸੰਬੰਧੀ ਕਦੋਂ ਬਣਦਾ? ਗੁਰਮੁਖੋ ਤੁਹਾਡਾ ਬਣਾਉਣਾ ਇਤਫਾਕ, ਘਰ ਘਰ ਵਿੱਚੋਂ ਕੂੜਾ ਝਗੜਾ ਦੇਣਾ ਕਢਾਈਆ। 17 ਹਾੜ ਨੂੰ ਇੱਕੀਆਂ ਦੀ ਬਣਾ ਦੇਣੀ ਜਮਾਤ, ਜੋ ਗੁਰਮੁਖਾਂ ਦੇ ਫੈਸਲੇ ਦੇ ਕਰਾਈਆ। 17 ਹਾੜ ਨੂੰ ਤੁਹਾਡੀ ਕੀ ਬਣਾ ਦੇਣੀ? ਉਹ ਇੱਕੀਆਂ ਦੀ ਜਮਾਤ ਬਣਾਈ ਪਰਮਾਤਮਾ ਨੇ ਕਿ ਜਿਹੜੇ ਲੜਾਈ ਝਗੜੇ ਹੁੰਦੇ ਸੀ ਉਸ ਤੇ ਫੈਸਲਾ ਕਰਨ ਵਾਸਤੇ। ਜੇ ਨਿਭੂ ਤੇ ਪੱਕੀ ਮੇਰੇ ਸਾਥ, ਜੇ ਨਿਭੂ, ਜੇ ਨਹੀਂ ਨਿਭੀ, ਨਹੀਂ ਤੇ ਇੱਥੇ ਉੱਥੇ ਹੋਏ ਜੁਦਾਈਆ। ਉਹਨੂੰ ਲੋੜ ਨਹੀਂ ਕਿ ਤੁਸੀਂ ਕਿੱਡੇ ਵੱਡੇ ਸਿੱਖ ਜੇ, ਉਹਨੂੰ ਲੋੜ ਨਹੀਂ ਕਿ ਤੁਸੀਂ ਕਿੱਡੇ ਕੁ ਵੱਡੇ ਬੁਲਾਰੇ ਜੇ, ਉਹਨੂੰ ਲੋੜ ਨਹੀਂ ਤੁਸੀਂ ਕਿੰਨੀ ਕੁ ਸੇਵਾ ਕਰਦੇ ਜੇ, ਉਹਨੂੰ ਲੋੜ ਨਹੀਂ ਕਿ ਤੁਸੀਂ ਕਿੰਨਾ ਕੁ ਦਾਨ ਕਰ ਚੁੱਕੇ ਹੋ, ਉਹਨੂੰ ਲੋੜ ਨਹੀਂ ਕਿ ਤੁਸੀਂ ਕਿੰਨਾ ਕੁ ਕੁਛ ਕਰ ਬੈਠੇ ਹੋ ਮਾਤ ਲੋਕ ਦੇ ਵਿੱਚ। ਉਹਨੇ ਕਿਹਾ ਜੇ ਨਿਭੂ ਤਾਂ ਪੱਕੀ ਮੇਰੇ ਸਾਥ, ਨਹੀਂ ਤਾਂ ਇੱਥੇ ਉੱਥੇ ਹੋਏ ਜੁਦਾਈਆ। ਵੇਖੋ ਹੁਣ ਕਿਹਨੂੰ ਮਿਲਦੀ ਸ਼ਾਬਾਸ਼, ਸ਼ਾਬਾਸ਼ ਲੈ ਕੇ ਜਾਇਓ ਸਾਹਿਬ ਤੋਂ। ਕਿਹੜੇ ਜਾਂਦੇ ਪੱਲੂ ਛੁਡਾਈਆ, ਪੱਲੂ ਜਾਂਦੇ ਛੁਡਾਈਆ। ਬਚਨ ਸ਼ਬਦ ਹੁਕਮ ਅਖੀਰੀ ਇੱਕੋ ਵਾਰ ਦੇਵੇ ਆਪ। ਇੱਕ ਵਾਰ ਕਿਹਾ ਬਚਨ, ਬਾਰ-ਬਾਰ ਨਹੀਂ ਦੁਹਰਾਉਣਾ ਮੈਂ, ਦੁਹਰਾਉਣ ਦੀ ਲੋੜ ਰਹੇ ਨਾ ਰਹੀਆ। ਜਾਂ ਅਜੀਜ਼ ਬਣੋ ਜਾਂ ਗੁਸਤਾਖ, ਅੱਧ ਵਿਚਕਾਰ ਲਟਕਦਾ ਨਜ਼ਰ ਕੋਈ ਨਾ ਆਈਆ। ਜਾਂ ਜਨਮ ਕਰਮ ਭੋਗੋ ਜਾਂ ਕਰਾ ਲਿਓ ਮਾਫ, ਜਾਂ ਭੋਗ ਲਿਓ ਤੇ ਜਾਂ ਫਿਰ ਕਰਾ ਲਿਓ ਮਾਫ। ਬਰੀ ਆਪਣਾ ਆਪ ਕਰਾਈਆ, ਆਪਣਾ ਆਪ ਬਰੀ ਕਰਾ ਲਿਓ। ਉਸ ਇੱਕ ਦੇ ਹੋ ਕੇ, ਇੱਕ ਦੇ ਲੜ ਲੱਗ ਕੇ, ਇੱਕ ਦੇ ਚਰਨਾਂ ਦੇ ਨਾਲ ਟਹਿ ਟਹਿਰੀ ਹੋ ਕੇ ਉਹਨੂੰ ਕਹਿ ਦਿਓ, ਗੱਜ ਕੇ ਕਹਿ ਦਿਓ, ਤੂੰ ਮੇਰਾ ਮੈਂ ਤੇਰਾ, ਉਸ ਇੱਕ ਨੂੰ ਕਹਿ ਦਿਓ।
ਬਰੀ ਆਪਣਾ ਆਪ ਕਰਾਈਆ। ਨਵੀਂ ਸੰਮਤ ਦੀ ਨਵੀਂ ਸਿੱਖ ਲੋ ਜਾਂਚ, ਜਾਚਕ ਬਣ ਕੇ ਸੇਵ ਕਮਾਈਆ। ਨਵੀਂ ਸੰਮਤ ਦੀ ਨਵੀਂ ਜਾਂਚ ਸਿੱਖ ਲਓ। ਹੁਣ ਪਿਛਲੀਆਂ ਜਿਹੜੀ ਜਾਂਚਾਂ ਸਿੱਖੀਆਂ ਸੀ, ਉਹਨੂੰ ਭੁੱਲ ਜਾਓ, ਨਵੀਂ ਜਿਹੜੀ ਹੈ ਜਾਂਚ ਸਿੱਖੋ। ਜਾਚਕ ਬਣ ਕੇ ਸੇਵ ਕਮਾਈਆ, ਨਾ ਉਹ ਪੂਰਨ ਰਿਹਾ, ਨਾ ਉਹ ਪੂਰਨ ਰਿਹਾ, ਨਾ ਉਹ ਪੂਰਨ ਵਾਲੀ ਬਾਤ। ਇਹ ਨਵੇਂ ਸੰਮਤ ਦੀ ਨਵੀਂ ਗੱਲ ਆ। ਨਾ ਉਹ ਪੂਰਨ ਰਿਹਾ, ਨਾ ਉਹ ਪੂਰਨ ਵਾਲੀ ਬਾਤ, ਪਤ ਪਰਮੇਸ਼ਵਰ ਹੋ ਕੇ ਆਪਣਾ ਹੁਕਮ ਵਰਤਾਈਆ। ਕੀ ਹੋ ਕੇ? ਪਤ ਪਰਮੇਸ਼ਵਰ ਹੋ ਕੇ ਆਪਣਾ ਹੁਕਮ ਵਰਤਾ ਰਿਹਾ ਉਹ ਮਾਤ ਲੋਕ ਦੇ ਵਿੱਚ। ਜੇ ਤੁਸਾਂ ਕਿਸੇ ਬਚਨ ਵਿੱਚ ਦੇਣਾ ਹੋਵੇ ਜਵਾਬ, ਜੇ ਤੁਸੀਂ ਕਿਸੇ ਬਚਨ ਵਿੱਚ ਜਵਾਬ ਦੇਣਾ ਹੋਵੇ, ਜਵਾਬ ਦੇਣ ਤੋਂ ਪਹਿਲਾਂ ਬੇਨਤੀ ਕਰਕੇ ਆਪਣਾ ਪੱਲਾ ਲਿਓ ਛੁਡਾਈਆ। ਹੁਣ ਰਹਿਣ ਨਹੀਂ ਦੇਣਾ ਅੰਦਰੋਂ ਓਹਲਾ, ਤੇ ਬਾਹਰੋਂ ਕਹੋ ਗੁਰੂ ਮਹਾਰਾਜ। ਬਾਹਰੋਂ ਕੀ ਕਹੋ? ਗੁਰੂ ਮਹਾਰਾਜ, ਉਹ ਮੱਥੇ ਪੇ ਟੇਕੀਏ। ਅੰਦਰੋਂ ਕਹਿੰਦਾ ਹੁਣ ਮੈਂ ਓਹਲਾ ਨਹੀਂ ਰਹਿਣ ਦੇਣਾ। ਬਾਹਰੋਂ ਕਹੋ ਗੁਰੂ ਮਹਾਰਾਜ, ਪਾਤਸ਼ਾਹ ਸੱਚਾ ਕਹਿ ਕੇ ਸੀਸ ਨਿਵਾਈਆ। ਕਈ ਕਹਿੰਦੇ ਸੱਚੇ ਪਾਤਸ਼ਾਹ ਜੀ, ਕਈ ਸੱਚੇ ਪਾਤਸ਼ਾਹ ਜੀ ਕਹਿ ਦਿੰਦੇ ਆ। ਮੈਂ ਕਹਿੰਦਾ ਸਿੱਖ ਸੀ, ਸਿੱਖ ਸੀ। ਪਰ ਇਹ ਬੜੀ ਲਾਈਨ ਇੰਪੋਰਟੈਂਟ ਆ। ਓਹਲਾ ਨਹੀਂ ਕਹਿੰਦਾ ਮੈਂ ਰਹਿਣ ਦੇਣਾ। ਮੈਂ ਅੰਦਰ ਫੋਲ ਕੇ ਸਭ ਦਾ ਵੇਖਣਾ ਤਾਕ, ਕਵਣ ਨੇਕ ਕਵਣ ਠੱਗ, ਕਵਣ ਯਾਰ ਕਵਣ ਬਦੀ ਰਿਹਾ ਕਮਾਈਆ। ਵੇਖਣਾ ਸਾਰਾ ਇਹ। ਗੁਰਮੁਖੋ ਹਰ ਸੰਗਤ ਵਿੱਚ ਰਹਿਣ ਨਹੀਂ ਦੇਣਾ ਝਗੜਾ ਫਸਾਦ, ਪ੍ਰੇਮ ਪ੍ਰੀਤੀ ਦੇਣੀ ਸਿਖਾਈਆ। ਕਿ ਜੇ ਉਹਨੇ ਗੱਲ ਕਹੀ ਹੈ ਕਿ ਮੈਂ ਝਗੜਾ ਨਹੀਂ ਰਹਿਣ ਦੇਣਾ, ਸੱਜਣੋ, ਉਹਨੇ ਨਹੀਂ ਰਹਿਣ ਦੇਣਾ। ਉਹਦਾ ਆਖਿਆ ਬਚਨ ਜਿਹੜਾ ਸੱਤ ਹੁੰਦਾ ਹੈ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸ਼ਬਦ ਅਗੰਮੀ ਦਵੇ ਆਵਾਜ਼। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕੀ ਦੇ ਰਹੇ ਨੇ? ਸ਼ਬਦ ਅਗੰਮੀ ਦੇ ਆਵਾਜ਼। ਰਾਜ ਰਮਜ ਨਾਲ ਖੁਲਾਈਆ, ਉਹ ਰਾਜ ਖੋਲ ਰਿਹਾ, ਬੜੇ ਰਮਜ ਨਾਲ, ਪ੍ਰੇਮ ਪਿਆਰ ਨਾਲ ਇਹ ਆਪਣੇ ਰਾਜ ਖੋਲ ਰਿਹਾ ਪਰਮਾਤਮਾ। ਸੋ ਹਰ ਸੰਗਤ ਜੀ, ਇਹ ਲੇਖ ਸੀ 24 ਚੇਤ ਦਾ ਲੇਖ, ਸ਼ਹਿਨਸ਼ਾਹ ਸੰਮਤ 1। ਪਹਿਲਾਂ ਵੀ ਲੇਖ ਪੜ੍ਹੇ ਗਏ ਸੀ। ਪਰਮਾਤਮਾ ਨੇ ਇਸ ਲੇਖ ਦੇ ਵਿੱਚ ਸਮਝਾਇਆ ਹੈ, ਹੁਣ ਨਵੀਂ ਸੰਮਤ ਦੀ ਬਦਲ ਦੇਣੀ ਰੀਤ, ਰੀਤ ਬਦਲਤੀ। ਹੁਣ ਪੂਰਨਾ ਕਿਹੋ ਪੂਰਨ ਜੋਤ ਨਿਰੰਕਾਰੀ, ਨਾ ਉਹ ਪੂਰਨ ਰਿਹਾ, ਨਾ ਹੁਣ ਪੂਰਨ ਵਾਲੀ ਬਾਤ, ਪਤ ਪਰਮੇਸ਼ਵਰ ਹੋ ਕੇ।
ਪਤ ਪਰਮੇਸ਼ਵਰ ਹੋ ਕੇ ਉਹ ਪਰਮਾਤਮਾ ਮਾਤ ਲੋਕ ਦੇ ਵਿੱਚ ਸਾਡੇ ਤੇ ਰਹਿਮਤਾਂ ਕਰ ਰਿਹਾ, ਸਾਡੇ ਤੇ ਕਿਰਪਾ ਕਰ ਰਿਹਾ। ਸੋ ਮੈਂ ਇੱਥੇ ਹੀ ਮਾਫੀ ਚਾਹਾਂਗਾ। ਬੱਚੇ ਹਾਂ, ਅਣਜਾਣ ਹਾਂ, ਭੁੱਲਣ ਹਾਰਾ, ਭੁੱਲਣ ਹਾਰਾ, ਭੁੱਲਣ ਹਾਰਾ। ਤੂੰ ਬਖਸ਼ਣਹਾਰ, ਬਖਸ਼ਣਹਾਰ, ਬਖਸ਼ਣਹਾਰਾ ਤੂੰ ਪਰਮਾਤਮਾ। ਸਾਰੀ ਸੰਗਤ ਨੂੰ ਇਕਜੁੱਟ ਕਰ, ਆਪਣੇ ਪਿਆਰ ਦੇ ਵਿੱਚ ਰੱਖ। ਜਿਸ ਤਰ੍ਹਾਂ ਤੂੰ ਮਾਤ ਲੋਕ ਦੇ ਵਿੱਚ ਪਹਿਲਾਂ ਵੀ ਆ, ਅੱਜ ਵੀ ਤੂੰ ਹੈ। ਜਦੋਂ ਤੂੰ ਖੇਡ ਕਰਦੀ ਸੀ, ਸਾਰੀ ਹਰ ਸੰਗਤ ਤੇਰੇ ਚਰਨਾਂ 'ਚ ਆ ਕੇ ਝੁਕਦੀ ਸੀ, ਚਾਹੇ ਉਹ ਕਿਧਰੇ ਦਾ ਸੀ, ਚਾਹੇ ਉਹ ਕਿਧਰੇ ਦਾ ਸੀ। ਤੇ ਅੱਜ ਇਹਨਾਂ ਨਾਲ ਵੰਡੀਆਂ ਪਾ ਲਈਆਂ, ਸਾਰਿਆਂ ਨੂੰ ਇੱਕ ਕਰ ਦੇ ਪਰਮਾਤਮਾ, ਬੇਨਤੀ ਪ੍ਰਵਾਨ ਕਰਨਾ, ਪ੍ਰਵਾਨ ਕਰਨਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।